ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਤੁਸੀਂ ਦੇਖ ਰਹੇ ਹੋ bhalwan tractor patiala ਦਾ, ਮੇਰਾ ਨਾਮ ਹੈ ਸੰਦੀਪ ਸਿੰਘ। ਇਹ ਟਰੈਕਟਰ ਸੀਗਾ 6010 Holland 4x4 HX 25 number turbo ਇਹਨੂੰ ਲੱਗੀ ਹੋਈ ਹੈ। ਸਟਾਰ ਟਰੈਕਟਰ ਹੈ, 4x4 ਆ, ਅਦਰ ਸਟੇਟ ਹੈ, 20 ਮਾਡਲ ਹੈ। ਆ ਬਾਈ ਹੈ ਜਿਹਦਾ ਟਰੈਕਟਰ ਖੜਾ ਵਿੱਚ ਵੀਡੀਓ ਤੁਸੀਂ ਦੇਖਿਆ ਹੋਊਗਾ। 4x4 tractor ਹੈ ਇਹ। ਇਹਦੀ 20 ਮਾਡਲ ਦੀ 4.5 ਲੱਖ ਡਿਮਾਂਡ ਕਰਦੇ ਆ। ਟਰੈਕਟਰ ਕਿਸੇ ਨੇ ਦੇਖਣਾ ਹੋਵੇ ਤਾਂ ਦੇਖ ਸਕਦੇ ਹੋ, ਕੰਬਾਈਨ ਤੋਂ ਉਤਰਿਆ ਹੋਇਆ। ਉਧਰ ਇਹ ਟਰੈਕਟਰ ਕੰਬਾਈਨਾਂ ਵਗੈਰਾ ਤੇ ਚੱਲਦੇ ਆ ਜ਼ਿਆਦਾਤਰ। ਇਹਦੀਆਂ ਲਿੰਕਾਂ ਆਪਣਾ ਮਗਰ ਜਿਹੜੀਆਂ ਹੁੰਦੀਆਂ ਫੱਟੀਆਂ, ਲਿੰਕਾਂ, ਸੰਗਲ ਤੇ ਆਪਣਾ ਹੁੱਕ ਐਂਗਲ ਵਗੈਰਾ ਇਹਦੇ ਨਾਲ ਨਹੀਂ ਆਏ, ਕਿਉਂ ਕੰਬਾਈਨ ਤੇ ਜਦੋਂ ਵੀ ਟਰੈਕਟਰ ਚੜ੍ਹਦੇ ਆ ਇਹ ਚੀਜ਼ਾਂ ਉਹਨਾਂ ਦੀਆਂ ਲਾਈਆਂ ਹੁੰਦੀਆਂ ਆ। ਪਿੱਛੋਂ ਵੀ ਵੀਡੀਓ 'ਚ ਮੈਂ ਤੁਹਾਨੂੰ ਦਿਖਾ ਦਿੰਦਾ। ਆ ਦੇਖੋ, ਐਂਗਲ, ਹੁੱਕ, ਲਿੰਕਾਂ, ਜੈਕ ਵਗੈਰਾ ਇਹਦੇ ਨਾਲ ਨਹੀਂ ਹੈਗੀਆਂ ਤੇ ਆ ਸਾਈਡ ਡਿਸਟ੍ਰੀਬਿਊਟਰ ਵਗੈਰਾ ਲੱਗਾ। ਟਰੈਕਟਰ ਤੁਸੀਂ ਜਾ ਕੇ ਆਪਦਾ ਤਸੱਲੀ ਕਰ ਲਿਓ, ਚਲਾ ਚਲੋ ਕੇ ਦੇਖ ਲਿਓ। ਜੇ ਤੁਹਾਡੇ ਕਿਸੇ ਦੇ ਬਾਈ ਦੇ ਕਿਸੇ ਦੇ ਪਸੰਦ ਆਉਂਦਾ ਹੋਇਆ ਤਾਂ ਸੌਦਾ ਤੁਸੀਂ ਕਰ ਸਕਦੇ ਹੋ ਜਾ ਕੇ ਔਨ the spot. 4.5 lakh demand ਹੈ, ਨੈਗੋਸ਼ੀਏਸ਼ਨ ਜ਼ਿਆਦਾ ਨਹੀਂ ਹੋਣੀ। ਕੋਈ ਮਾੜਾ ਤੜਾ ਕਹਿੰਦੇ ਮਾਣ ਤਾਣ ਕਰ ਲਾਂਗੇ। ਟਾਇਰ ਦੇਖ ਲਓ ਕਿੰਨੇ ਕਾ ਟਰੈਕਟਰ ਦੇ, ਅਗਲੇ ਟਾਇਰ ਤਾਂ ਵਧੀਆ, ਪਿਛਲੇ ਟਾਇਰ ਠੀਕ ਆ, ਕੰਮ ਦਿੰਦੇ ਆ। ਪੀਟੀਓ ਸ਼ਾਫਟ ਇਹਦੀ ਟੁੱਟੀ ਹੋਈ ਆ, ਬਕਾਇਦਾ ਇਹਦੀ ਦਿਖਾਈ ਆ ਵੀਡੀਓ ਦੇ ਵਿੱਚ ਮੈਂ। ਪੀਟੀਓ ਸ਼ਾਫਟ ਇਹ ਕਹਿੰਦੇ ਸੀ ਅਸੀਂ ਚੇਂਜ ਕਰ ਦਾਂਗੇ, ਉਹ ਕ੍ਰਾਸ ਵਗੈਰਾ ਪਾ ਕੇ ਮੇਰੇ ਖਿਆਲ ਉਹਦੇ ਨਾਲ ਟੁੱਟੀ ਹੋਈ ਆ। ਕ੍ਰਾਸ ਨਾਲ ਹੀ ਇਹਨਾਂ ਦੀ ਜਿਹੜੀ ਆ ਹਾਰਵੈਸਟਰ ਚੱਲਦੀ ਆ। ਹਾਰਵੈਸਟਰ ਤੋਂ ਉਤਰਿਆ ਹੋਇਆ ਟਰੈਕਟਰ, 6010 ਐਕਸਲ ਸੀਰੀਜ਼ 2020 ਮਾਡਲ।